ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਪੰਜ ਕਾਰਾਂ ਸਾਂਝੀਆਂ ਕਰਨ ਜਾ ਰਿਹਾ, ਜਿਹੜੀਆਂ ਮਿਲਦੀਆਂ ਸਿਰਫ 5 ਲੱਖ ਰੁਪਏ ਤੋਂ ਘੱਟ ਨੇ ਤੇ ਉਹਨੂੰ ਖਰੀਦ ਕੇ ਤੁਸੀਂ ਸਾਲੋ ਸਾਲ ਬੇਫਿਕਰ ਹੋ ਕੇ ਚਲਾਈ ਜਾਇਓ, ਕੋਈ ਮੇਨਟੇਨੈਂਸ ਨਹੀਂ, ਬੇਫਿਕਰ ਹੋ ਕੇ ਗੱਡੀ ਨੂੰ ਯੂਜ਼ ਕਰਿਓ। ਤੇ ਗੱਡੀ ਨੂੰ ਜਦੋਂ ਤੁਸੀਂ ਗਾਂਹ ਵੇਚੋਗੇ, ਤੁਸੀਂ ਗੱਡੀ ਦਾ ਨਾਮ ਲੈਣਾ ਤੇ ਅਗਲੇ ਹੱਥ ਹੀ ਗੱਡੀ ਨੇ ਸੇਲ ਹੋ ਜਾਣਾ। ਮੇਰੇ ਹਿਸਾਬ ਨਾਲ ਇਹ ਗੱਡੀਆਂ ਟੌਪ ਤੇ ਨੇ ਤੇ ਇਹ ਗੱਡੀਆਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਟੌਪ ਤੇ ਹੀ ਰਹਿਣਗੀਆਂ। ਸੋ ਬਿਨਾਂ ਕਿਸੇ ਦੇਰੀ ਤੋਂ ਵੀਡੀਓ ਨੂੰ ਜੀ ਕਰਦੇ ਹਾਂ ਸ਼ੁਰੂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਪਹਿਲੇ ਨੰਬਰ ਤੇ ਜਿਹੜੀ ਮੈਂ ਤੁਹਾਡੇ ਨਾਲ ਗੱਡੀ ਸਾਂਝੀ ਕਰਨ ਜਾ ਰਿਹਾ ਹਾਂ ਜੀ, ਉਹ ਹੈ ਜੀ WRV Honda ਦੀ ਕੰਪਨੀ ਜੀ। ਇਹ ਉਹ ਜ਼ਮਾਨੇ ਦੀ ਗੱਡੀ ਹੈ ਜਦੋਂ ਸਾਰੀਆਂ ਕੰਪਨੀਆਂ ਦੇ ਵਿੱਚ ਇੱਕ ਹੋੜ ਲੱਗੀ ਪਈ ਸੀ ਸਬ 4 ਮੀਟਰ ਗੱਡੀ ਬਣਾਉਣ ਦੇ ਵਿੱਚ SUV। ਤੇ ਉਹ ਉਸ ਸਮੇਂ ਦੇ ਵਿੱਚ ਮਾਰੂਤੀ ਸੁਜ਼ੂਕੀ ਕੋਲੇ ਆਪਣੀ ਦਮਦਾਰ ਗੱਡੀ ਸੀ ਬਰੀਜ਼ਾ ਤੇ ਟਾਟਾ ਕੋਲੇ ਸੀ ਨੈਕਸੋਨ, ਤੇ ਫਿਰ ਹੋਂਡਾ ਕਿਵੇਂ ਪਿੱਛੇ ਰਹਿੰਦੀ? ਤੇ ਇਹ ਗੱਡੀਆਂ ਹੁੰਦੀਆਂ ਵੀ ਸੇਲ ਟੌਪ ਤੇ ਸੀ। ਸੋ ਉਹਨਾਂ ਨੂੰ ਟੱਕਰ ਦੇਣ ਵਾਸਤੇ ਹੋਂਡਾ ਨੇ ਇਹ ਗੱਡੀ ਬਣਾਈ ਸੀ, ਜਿਹਦੇ ਵਿੱਚ ਭਰ ਭਰ ਕੇ ਫੀਚਰ ਦਿੱਤੇ ਗਏ ਸੀ, cruise system, push start button ਤੇ ਮਿਊਜ਼ਿਕ ਸਿਸਟਮ ਜਿਹੜਾ ਟੱਚ ਸਕਰੀਨ ਦੇ ਨਾਲ ਦਿੱਤਾ ਗਿਆ ਸੀ, DRL, LED lights, ਬਹੁਤ ਜ਼ਿਆਦਾ ਸੁੰਦਰ ਫਿਟ ਐਂਡ ਫਿਨਿਸ਼, ਸਪੇਸਿਸ ਤੇ ਹਰ ਕਸੌਟੀ ਤੇ ਪੂਰਾ ਉਤਰਨ ਵਾਲੀ ਕਾਰ ਬਣਾਈ ਹੋਂਡਾ ਨੇ। ਇਹ ਗੱਡੀ ਦੀ ਸੇਫਟੀ ਰੇਟਿੰਗ ਆਈ ਸੀ ਜੀ 4 ਸਟਾਰ, ਸਸਪੈਂਸ਼ਨ ਇਹਦਾ ਕਮਾਲ ਦਾ ਹੈ। ਸੋ 2017-18 ਮਾਡਲ ਦੀ ਗੱਡੀ ਤੁਹਾਨੂੰ ਇਹ 5 ਤੋਂ 5.5 ਲੱਖ ਰੁਪਏ ਦੇ ਵਿੱਚ ਮਿਲ ਜਾਵੇਗੀ। ਜੇਕਰ ਤੁਸੀਂ ਯੂਜ਼ਡ ਗੱਡੀ ਦੀ ਭਾਲ 'ਚੋ ਤਾਂ ਮੈਂ ਤੁਹਾਨੂੰ ਪਹਿਲੇ ਨੰਬਰ ਤੇ ਰਿਕਮੈਂਡ ਕਰਦਾ ਵੀ ਇਹ ਗੱਡੀ ਨੂੰ ਜ਼ਰੂਰ ਕੰਸੀਡਰ ਕਰਿਓ, ਭਾਲਿਓ, ਗੱਡੀ ਤੁਹਾਨੂੰ ਮਿਲ ਜੂਗੀ, ਬਹੁਤ ਸਾਫ਼ ਗੱਡੀ ਮਿਲੂਗੀ, ਕਿਉਂਕਿ ਇਹ ਗੱਡੀ ਨੂੰ ਜ਼ਿਆਦਾਤਰ ਡਾਕਟਰ ਲੋਕ ਜਾਂ ਪ੍ਰੋਫੈਸ਼ਨਲ ਹਾਈ ਫਾਈ ਪ੍ਰੋਫਾਈਲ ਦੇ ਬੰਦੇ ਹੀ ਖਰੀਦਦੇ ਆ। ਸੋ ਇਹ ਗੱਡੀ ਨੂੰ ਤੁਸੀਂ ਜ਼ਰੂਰ ਲਿਓ, ਸਾਲੋ ਸਾਲ ਬੇਫਿਕਰ ਹੋ ਜਿਓ ਗੱਡੀ ਲੈ ਕੇ ਜੀ ਤੁਸੀਂ। ਦੂਜੇ ਨੰਬਰ ਤੇ ਜਿਹੜੀ ਗੱਡੀ ਮੈਂ ਤੁਹਾਨੂੰ ਰਿਕਮੈਂਡ ਕਰਨ ਲੱਗਾ ਜੀ, ਉਹ ਟੋਇਟਾ ਦੀ ਗੱਡੀ, ਜਿਹਨੇ ਤੁਹਾਡਾ ਤੇ ਮੇਰਾ ਵਿਸ਼ਵਾਸ ਹੀ ਜਿੱਤ ਰੱਖਿਆ ਜੀ। ਉਹਨਾਂ ਨੇ ਗੱਡੀ ਬਣਾਈ ਸੀ ਲੀਵਾ। ਜੇਕਰ ਤੁਸੀਂ ਬਹੁਤੇ ਫੀਚਰਾਂ ਦੀ ਝਾਕ ਵਿੱਚ ਨਹੀਂ, ਤੁਹਾਨੂੰ ਬਹੁਤੇ ਫੀਚਰ ਨਹੀਂ ਚਾਹੀਦੇ, ਸਿੰਪਲ ਤੇ ਸੋਬਰ ਗੱਡੀ ਚਾਹੀਦੀ ਹੈ, ਤਾਂ ਮੈਂ ਕਹੂੰਗਾ ਐਕਸੀਲੈਂਟ ਗੱਡੀ ਹੈ ਜੀ। ਸਿੰਪਲ, ਸੋਬਰ, ਸਸਪੈਂਸ਼ਨ ਇਹਦਾ ਕਮਾਲ ਦਾ ਜੀ। ਗੱਡੀ ਦੀ ਐਵਰੇਜ ਹੈ ਜੀ 20 ਤੋਂ ਉੱਪਰ ਦੀ। ਬਾਕੀ ਇਹਦਾ ਇੰਜਨ ਇੰਨਾ ਕੁ ਰਿਲਾਇਬਲ ਹੈ ਕਿ YouTube ਤੇ ਸਰਚ ਮਾਰ ਕੇ ਦੇਖਿਓ, 5 ਲੱਖ ਕਿਲੋਮੀਟਰ ਤੋਂ ਉੱਤੇ ਚੱਲੀਆਂ ਗੱਡੀਆਂ ਮਿਲਣਗੀਆਂ ਤੇ ਹਜੇ ਤੱਕ ਸੀਲਡ ਨੇ।
ਤੇ ਜਦੋਂ ਗੱਡੀ ਨੂੰ ਸੇਲ ਕਰਨਾ ਹੋਇਆ, ਤੁਸੀਂ ਇੱਕ ਹੱਥ ਨਾਲ ਗੱਲ ਕਰਨੀ ਹੈ ਤੇ ਦੂਜੇ ਹੱਥ ਤੁਹਾਡੀ ਗੱਡੀ ਸੇਲ ਹੋ ਜਾਣੀ ਹੈ। ਸੋ ਇਸ ਗੱਡੀ ਨੂੰ ਲੈ ਕੇ ਵੀ ਤੁਸੀਂ ਬੇਫਿਕਰ ਹੋ ਕੇ ਸਾਲੋ ਸਾਲ ਚਲਾ ਸਕਦੇ ਹੋ ਜੀ। 6 ਤੋਂ 7 ਸਾਲ ਪੁਰਾਣੀ ਗੱਡੀ ਇਹ ਤੁਹਾਨੂੰ ਮਿਲ ਜਾਵੇਗੀ ਸਿਰਫ ਤੋਂ ਸਿਰਫ 4.5 ਤੋਂ ਲੈ ਕੇ ਤੇ 5 ਲੱਖ ਦੇ ਵਿੱਚ ਵਿੱਚ, ਜੋ ਕਿ ਬਹੁਤ ਵਧੀਆ ਡੀਲ ਰਹੇਗੀ ਜੀ। ਵੈਲਿਊ ਫੋਰ ਮਨੀ ਗੱਡੀ ਤੁਹਾਡੇ ਵਾਸਤੇ ਹੋ ਸਕਦੀ ਹੈ ਜੀ। ਸੋ ਇਹ ਗੱਡੀ ਨੂੰ ਲੈ ਕੇ ਤੁਸੀਂ ਬੇਫਿਕਰ ਹੋ ਕੇ ਇੰਜੋਏ ਕਰ ਸਕਦੇ ਹੋ ਜੀ। ਤੀਜੇ ਨੰਬਰ ਤੇ ਜਿਹੜੀ ਗੱਡੀ ਦੀ ਮੈਂ ਗੱਲ ਕਰ ਰਿਹਾ ਜੀ, ਉਹ ਹੈ ਜੀ ਐਸ ਕ੍ਰਾਸ। ਮਰੂਤੀ ਦਾ ਵਿਸ਼ਵਾਸ ਗੱਡੀ ਦੇ ਪਿੱਛੇ ਖੜਾ ਜੀ। ਐਨੀ ਕੁ ਫਿਟ ਐਂਡ ਫਿਨਿਸ਼ ਹੈਵੀ ਗੱਡੀ, ਐਵਰੇਜ ਵਾਲੀ, ਸਪੇਸਿਸ, ਤੁਹਾਨੂੰ ਗੱਡੀ ਦੇ ਵਿੱਚ ਹਰ ਇੱਕ ਫੀਚਰ ਦੇਖਣ ਨੂੰ ਮਿਲ ਜਾਵੇਗਾ। ਬਹੁਤ ਹੈਵੀ ਗੱਡੀ ਹੈ, ਜੰਮ ਕੇ ਚੱਲਣ ਵਾਲੀ ਗੱਡੀ ਹੈ ਜੀ। ਗੱਡੀ ਤੁਹਾਨੂੰ ਬਿਲਕੁਲ ਵੀ ਨਿਰਾਸ਼ ਨਹੀਂ ਕਰੇਗੀ। ਇਹ ਗੱਡੀ ਤੁਹਾਨੂੰ ਯੂਜ਼ਡ ਮਾਰਕੀਟ ਦੇ ਵਿੱਚੋਂ 17 18 ਮਾਡਲ ਜੇਕਰ ਤੁਸੀਂ ਭਾਲੋਗੇ ਤਾਂ 4.5 ਤੋਂ ਲੈ ਕੇ ਤੇ 5 ਲੱਖ ਦੇ ਵਿੱਚ ਵਿੱਚ ਤੁਹਾਨੂੰ ਈਜ਼ੀਲੀ ਮਿਲ ਜਾਵੇਗੀ। ਇਹ ਗੱਡੀ ਦਾ ਥੋੜ੍ਹਾ ਜਿਹਾ ਨੈਗੇਟਿਵ ਪੁਆਇੰਟ ਇਹ ਹੈ ਵੀ ਇਹਦਾ ਥੋੜ੍ਹਾ ਜਿਹਾ ਇੰਜਣ ਦੇ ਇੱਕ ਦੋ ਪਾਰਟਸ ਬਹੁਤ ਘੱਟ ਮਿਲਦੇ, ਪਰ ਇੰਨੀ ਕੋਈ ਫਿਕਰ ਵਾਲੀ ਗੱਲ ਵੀ ਨਹੀਂ, ਤੁਸੀਂ ਥੋੜ੍ਹਾ ਜਿਹਾ ਭਾਲੋਗੇ ਪਾਰਟਸ ਮਿਲ ਜਾਂਦੇ ਆ। ਬਸ ਇਸੇ ਕਰਕੇ ਹੀ ਮੈਂ ਪਾਰਟਸ ਘੱਟ ਮਿਲਣ ਕਰਕੇ ਥੋੜ੍ਹਾ ਜਿਹਾ ਗੱਡੀ ਨੂੰ ਤੀਜੇ ਨੰਬਰ 'ਤੇ ਰੱਖਿਆ, ਅਦਰਵਾਈਜ਼ ਗੱਡੀ ਬਹੁਤ ਵਧੀਆ ਜੀ। ਚੌਥੇ ਨੰਬਰ 'ਤੇ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ, ਕੋਰੀਆ ਦੀ i20 ਇਲਾਈਟ, ਆਪਦੇ ਸਮੇਂ ਦੀ ਸਭ ਤੋਂ ਸੋਹਣੀ ਕਾਰ, ਜਿਹਨੂੰ ਲੈਣ ਵਾਸਤੇ ਲੋਕ ਦੀਵਾਨੇ ਹੋ ਗਏ ਸੀ ਵੀ ਐਡੀ ਸੋਹਣੀ ਕਾਰ, ਫੀਚਰਾਂ ਵਾਲੀ, ਸੇਫਟੀ ਤੇ ਸਪੇਸਸ, ਗੱਡੀ ਦੇ ਵਿੱਚ ਇੱਕ 20% ਕੋਈ ਕਮੀ ਨਹੀਂ ਸੀ। ਗੱਡੀ ਨੂੰ ਸਸਪੈਂਸ਼ਨ ਵਾਈਜ਼ ਦੇਖੀਏ, ਇੰਨੀ ਕੁ ਹੈਵੀ ਤੇ ਜੰਮ ਕੇ ਚੱਲਣ ਵਾਲੀ ਗੱਡੀ, ਜਿਹੜੀਆਂ ਕਿ ਫੋਰਚੂਨਰ ਵਾਲੀ ਫੀਲ ਤੁਹਾਨੂੰ ਘੱਟ ਪੈਸਿਆਂ ਦੇ ਵਿੱਚ ਦੇਣ ਵਾਲੀ ਗੱਡੀ ਸੀ ਕਿਸੇ ਟਾਈਮ ਦੀ। ਇਹ ਗੱਡੀ ਇੱਕ ਵਧੀਆ ਪਿਕਅਪ ਦੇ ਨਾਂ ਨਾਲ ਤਾਂ ਜਾਣੀ ਜਾਂਦੀ ਸੀ, ਇੱਕ ਵਧੀਆ ਐਵਰੇਜ ਦੇ ਨਾਲ ਵੀ ਇਹ ਜਾਣੀ ਜਾਂਦੀ ਸੀ। ਇਹ ਗੱਡੀ 2017 18 ਮਾਡਲ ਤੁਹਾਨੂੰ 4 ਲੱਖ ਤੋਂ ਲੈ ਕੇ 4.5 ਲੱਖ ਦੇ ਵਿੱਚ ਵਿੱਚ ਮਿਲ ਜਾਵੇਗੀ। ਤੁਸੀਂ ਗੱਡੀ ਨੂੰ ਬੇਫਿਕਰ ਹੋ ਕੇ ਲਿਓ, ਪਰ ਹਾਂ, ਨਵੀਂ i20 ਨਾ ਲੈ ਬੈਠਿਓ, ਉਹਦੇ ਤੋਂ ਅਵੋਇਡ ਕਰਿਓ। ਪੰਜਵੇਂ ਨੰਬਰ ਤੇ ਜਿਹੜੀ ਗੱਡੀ ਮੈਂ ਤੁਹਾਨੂੰ ਰਿਕਮੈਂਡ ਕਰਨ ਲੱਗਿਆ ਜੀ, ਉਹ ਹੈ ਜੀ ਫੋਰਡ ਦੀ ਗੱਡੀ। ਭਾਵੇਂ ਇੰਡੀਆ ਛੱਡ ਕੇ ਜਾ ਚੁੱਕੀ ਹੈ ਜੀ ਫੋਰਡ, ਪਰ ਆਪਦੀ ਸਰਵਿਸ ਬਾਖੂਬੀ ਦੇ ਰਹੀ ਹੈ ਆਪਦੇ ਕਸਟਮਰ ਨੂੰ ਤੇ ਸ਼ਾਇਦ ਵਾਪਸ ਵੀ ਆ ਜਾਵੇ। ਇਹ ਗੱਡੀ ਮੈਂ ਪੰਜਵੇਂ ਨੰਬਰ ਤੇ ਤਾਂ ਰੱਖੀ ਹੈ ਜੀ, ਸਭ ਤੋਂ ਸਸਤੀ ਗੱਡੀ, ਫਿਟ ਐਂਡ ਫਿਨਿਸ਼, ਪਿਕਅਪ ਵਾਲੀ, ਪਾਵਰ ਵਾਲੀ, ਸਪੇਸਿਸ ਤੇ ਬਹੁਤ ਜ਼ਿਆਦਾ ਫੀਚਰਾਂ ਵਾਲੀ ਗੱਡੀ ਮੰਨੀ ਜਾਂਦੀ ਸੀ ਫ੍ਰੀ ਸਟਾਈਲ ਫਿਗੋ, ਜਿਹਨੂੰ ਲੈ ਕੇ ਤੁਸੀਂ ਬੇਫਿਕਰ ਹੋ ਕੇ ਚਲਾ ਸਕਦੇ ਹੋ। ਮੈਂ ਖੁਦ ਵੀ ਇਹਨੂੰ 4 ਤੋਂ 5 ਸਾਲ ਗੱਡੀ ਨੂੰ ਡਰਾਈਵ ਕੀਤਾ ਜੀ। ਗੱਡੀ ਦੀ ਮਾਤਰ 2000 ਰੁਪਏ ਦੇ ਵਿੱਚ ਸਰਵਿਸ ਹੋ ਜਾਂਦੀ ਹੈ ਜੇਕਰ ਤੁਸੀਂ ਬਾਹਰੋਂ ਕਰਵਾ ਲੈਂਦੇ ਹੋ। ਆਪਣੇ ਸਮੇਂ ਦੇ ਵਿੱਚ ਗੱਡੀ ਨੂੰ ਟੈਂਕ ਦਾ ਨਾਮ ਦਿੱਤਾ ਸੀ ਕੰਪਨੀ ਵਾਲਿਆਂ ਨੇ, ਜੋ ਸੀ ਵੀ ਇੰਨਾ ਜ਼ਿਆਦਾ ਸੁਪੀਰੀਅਰ ਬੋਡੀ ਸੀ ਇਹਦੀ, ਹੈਵੀ weight ਸੀ। ਬਾਕੀ ਇਹਦਾ ਇੰਟੀਰੀਅਰ ਇੰਨਾ ਕੁ ਜ਼ਿਆਦਾ ਵਧੀਆ ਸੀਗਾ ਵੀ ਸਭ ਨੂੰ ਹੀ ਪਸੰਦ ਆ ਜਾਂਦੀ ਸੀ ਪਹਿਲੀ ਨਜ਼ਰ 'ਚ ਹੀ। 1.2 ਲੀਟਰ ਪੈਟਰੋਲ ਇੰਜਨ ਆਉਂਦਾ ਸੀ ਤੇ 1.4 ਲੀਟਰ ਜਿਹੜਾ ਡੀਜ਼ਲ ਦੇ ਵਿੱਚ ਆਉਂਦਾ ਸੀ, ਜੋ ਕਿ ਇੱਕ ਵੈਲਿਊ ਫੋਰ ਮਨੀ ਗੱਡੀ ਅੱਜ ਵੀ ਮੰਨੀ ਜਾਂਦੀ ਹੈ। ਜੇਕਰ ਤੁਹਾਡੇ ਆਸ-ਪਾਸ ਤੁਹਾਨੂੰ ਚੰਗੀ ਗੱਡੀ ਮਿਲ ਜਾਵੇ, ਗੱਡੀ ਨੂੰ ਛੱਡਿਓ ਨਾ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰ ਲਿਆ ਕਰੋ। ਜੇਕਰ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਐਂਡ ਤੱਕ ਵੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।